2027 ਦੀਆਂ ਚੋਣਾਂ ਤੋਂ ਪਹਿਲਾਂ ਸਿਆਸੀ ਮੈਦਾਨ ਪੂਰੀ ਤਰ੍ਹਾਂ ਭਖ ਗਿਆ ਤੇ ਉੱਥੇ ਹੀ ਅਕਾਲੀ ਦਲ ਵੀ ਹੁਣ ਲਗਾਤਾਰ ਇਸ ਮੈਦਾਨ ਦੇ ਵਿੱਚ ਪੂਰੀ ਤਿਆਰੀ ਖਿੱਚਦਾ ਹੋਇਆ ਨਜ਼ਰ ਆ ਰਿਹਾ। ਸੁਖਬੀਰ ਸਿੰਘ ਬਾਦਲ ਦਾ ਬਿਆਨ ਸਾਹਮਣੇ ਆ ਰਿਹਾ, ਵਿਰੋਧੀ ਧਿਰ ਦੇ ਉੱਤੇ ਤਿੱਖੇ ਨਿਸ਼ਾਨੇ ਤੱਕ ਸਾਧੇ ਜਾ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਚੋਣਾਂ ਹੋਣੀਆਂ ਨੇ, ਉਸ ਦੇ ਵਿੱਚ ਹੁਣ ਅਕਾਲੀ ਦਲ ਪੂਰਾ ਸਰਗਰਮ ਦਿਖਾਈ ਦੇ ਰਿਹਾ ਤੇ ਜਿਸ ਤੋਂ ਬਾਅਦ ਘਨੌਰ ਹਲਕੇ ਦੇ ਵਿੱਚ ਸਰਬਜੀਤ ਸਿੰਘ ਝਿੰਜਰ ਨੂੰ ਜਿਹੜੀ ਕਿ ਪਹਿਲਾਂ ਹੀ ਟਿਕਟ ਦੇਣ ਦਾ ਐਲਾਨ ਕਰ ਦਿੱਤਾ। ਹੋਰ ਕੀ ਕੁਝ ਕਹਿਣਾ ਸੁਖਬੀਰ ਸਿੰਘ ਬਾਦਲ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜਿਹੜੇ ਮੁਲਕ ਦੀ ਫੌਜ ਕਮਜ਼ੋਰ ਹੋ ਜੇ ਨਾ, ਮੁਲਕ ਤੇ ਕਬਜ਼ਾ ਹੋ ਜਾਂਦਾ ਹੈ। ਆਹ ਦੇਖੋ, ਵੈਨੇਜ਼ੁਏਲਾ ਤੇ ਟਰੰਪ ਨੇ 20 ਮਿੰਟਾਂ 'ਚ ਕਬਜ਼ਾ ਕਰ ਲਿਆ, ਕਿਉਂਕਿ ਫੌਜ ਤਕੜੀ ਸੀ। ਥੋੜੀ ਦੂਜੇ ਮੁਲਕਾਂ ਤੇ ਅਮਰੀਕਾ ਕਬਜ਼ਾ ਕਰੀ ਜਾਂਦਾ ਹੈ, ਕਿਉਂਕਿ ਤਗੜੇ ਹੈ। ਜਦੋਂ ਅਕਾਲੀ ਦਲ ਨੂੰ ਤੁਸੀਂ ਤਕੜਾ ਰੱਖਿਆ ਸੀ, ਉਦੋਂ ਖਾਲਸਾ ਪੰਥ ਤੇ ਕੋਈ ਹਮਲਾ ਨਹੀਂ ਕਰ ਸਕਦਾ ਸੀ, ਪੰਜਾਬ ਤੇ ਕੋਈ ਧੱਕਾ ਨਹੀਂ ਕਰ ਸਕਦਾ ਸੀ। ਇਹਨਾਂ ਲੋਕਾਂ ਦੇ ਗੱਲਾਂ 'ਚ ਆ ਕੇ ਆਪਾਂ ਆਪਣੀ ਫੌਜ ਨੂੰ ਇੰਨਾ ਕਮਜ਼ੋਰ ਕਰਤਾ ਕਿ ਆ ਸੋਚਦੇ ਨੇ ਪੱਲੇ ਕੁਝ ਨਹੀਂ ਹੈ। ਤੇ ਨੁਕਸਾਨ ਕੀ ਹੋਇਆ? ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਹੋ ਗਿਆ। ਤਖਤ ਹਜ਼ੂਰ ਸਾਹਿਬ ਤੇ ਹੁਣ ਖਾਲਸਾ ਪੰਥ ਦੀ ਮੈਨੇਜਮੈਂਟ ਕਮੇਟੀ ਨਹੀਂ ਹੈ, ਉਥੋਂ ਦੀ ਬੀਜੇਪੀ ਦੀ ਸਰਕਾਰ ਦੀ ਕਮੇਟੀ ਬਣ ਗਈ ਹੈ। ਉਹ ਕੁਝ ਚਾਹੁੰਦੇ ਆ। ਆ ਜਿਹੜਾ ਬਿੱਟੂ ਹੈ, ਜਿਹੜਾ ਬੇਅੰਤ ਸਿੰਘ ਦਾ ਪੋਤਾ ਹੈ, ਜਿਹੜਾ ਪਤਿਤ ਵੀ ਹੈ, ਤਖਤ ਸਾਹਿਬ ਤੇ ਸਰੋਪਾ ਦਿੱਤਾ ਜਾਂਦਾ, ਜਿਹੜੀ ਮਰਿਆਦਾ ਹੀ ਨਹੀਂ ਸੀ ਕਿਤੇ। ਆ ਜਿਹੜੇ ਤਖਤ ਪਟਨਾ ਸਾਹਿਬ ਤੇ ਵੀ ਕਬਜ਼ਾ ਕਰ ਗਏ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੀ ਕਬਜ਼ਾ ਕਰ ਗਏ, ਤੁਹਾਡੀ ਸ਼੍ਰੋਮਣੀ ਕਮੇਟੀ ਤੋੜ ਕੇ ਹਰਿਆਣਾ ਦੀ ਕਮੇਟੀ ਤੇ ਕਬਜ਼ਾ ਕਰਕੇ ਹੁਣ ਮੁੱਖ ਮੰਤਰੀ ਫੈਸਲਾ ਕਰਦਾ ਹਰਿਆਣਾ ਦਾ। ਤੁਹਾਡੇ ਐਸਜੀਪੀਸੀ ਤੇ ਵੀ ਕਬਜ਼ਾ ਕਰਨ ਲੱਗੇ, ਅਕਾਲ ਤਖਤ ਸਾਹਿਬ ਤੇ ਵੀ ਕਬਜ਼ਾ ਕਰਨ ਲੱਗੇ ਸੀ। ਆਹ ਤਾਂ ਲੜ ਲੁੜ ਕੇ ਅਸੀਂ ਮਸਾਂ ਬਚਾਇਆ। ਤੁਹਾਡੇ ਪੱਲੇ ਕੀ ਰਹੂਗਾ? ਆਪਾਂ ਗੱਲਾਂ ਚ ਆ ਜਾਂਦੇ ਆ ਮਿੱਠੀਆਂ ਮਿੱਠੀਆਂ, ਗਰੰਟੀ ਇਹ ਉਹ। ਜਿਹੜਾ ਗਰੰਟੀ ਕਹੂਗਾ ਨਾ, ਇਹਦਾ ਮਤਲਬ ਠੱਗ ਹੈ। ਜਿਹਨੇ ਮਤਲਬ ਤੁਹਾਡੇ ਕੋਲ ਜ਼ਬਾਨ ਦਾ, ਆਪਣੀ ਜ਼ਬਾਨ ਹੈ ਨਹੀਂ, ਜਿਹੜੀ ਸਹੁੰ ਕਰਕੇ ਤੁਹਾਨੂੰ ਮੰਗੂਗਾ ਨਾ, ਮਤਲਬ ਆਹ ਤਾਂ ਸਭ ਤੋਂ ਵੱਡਾ ਚੋਰ ਹੈ। ਅਕਾਲੀ ਦਲ ਨੇ ਨਾ ਕਿਤੇ ਸਹੁੰ ਖਾ ਕੇ ਕੁਝ ਵਾਅਦਾ ਕੀਤਾ, ਨਾ ਗਰੰਟੀ ਦੇ ਕਹਿ ਕੇ ਸਾਈਨ ਕਰਕੇ, ਅਸੀਂ ਜ਼ਬਾਨ ਤੇ ਰਹੇ ਹਾਂ। ਸਾਡਾ ਚੋਣ ਪੱਤਰ ਦੇਖ ਲਓ, ਜੋ ਜੋ ਕਿਹਾ ਸੀ ਪਹਿਲੇ ਸਾਲ 'ਚ ਹੀ ਅਸੀਂ ਪੂਰੇ ਕਰਤੇ। ਕੀਤੇ ਸੀ ਕਿ ਨਹੀਂ? ਕਿਹੋ ਜਿਹਾ ਮਾਹੌਲ ਸੀ ਯਾਰ, ਵਰਲਡ ਕੱਪ ਕਬੱਡੀ ਹੁੰਦੇ ਸੀ।
ਤੋਂ ਪਹਿਲਾਂ ਚੋਣ ਲੜ ਕੇ ਗਏ, ਉਹਨਾਂ ਨੂੰ ਵੀ ਨਾ ਵਿੱਚ ਲੈ ਲਿਓ, ਸਭ ਤੋਂ ਵੱਡੇ ਠੱਗ।
ਜਿਹੜੇ ਦੇਖੋ ਉਦੋਂ ਮਾਹੌਲ ਕੀ ਸੀ, ਇੱਕ ਪਾਸੇ ਕਬੱਡੀ ਵਰਲਡ ਕੱਪ ਹੁੰਦੇ ਸੀ, ਕੋਈ ਮੇਲੇ ਪਸ਼ੂਆਂ ਦੇ ਲੱਗੇ ਹੋਏ ਸੀ, ਹੈਂ? ਤੁਹਾਨੂੰ ਹਰ ਕਿਤੇ ਸੜਕਾਂ ਬਣੀ ਜਾਂਦੇ ਸੀ, ਕਿਤੇ ਏਅਰਪੋਰਟ ਬਣੀ ਜਾਂਦੇ ਸੀ, ਬਹੁਤ ਕੁਝ ਕੰਮ ਹੋਇਆ। ਹਰ ਰੋਜ਼ ਨਵੀਂ ਨਾ ਨਵੀਂ ਚੀਜ਼।
ਪਰ ਸਾਰਾ ਕੁਝ 10 ਸਾਲਾਂ ਦਾ ਬੰਦ ਹੈ। ਜੇ ਹੁਣ ਵੀ ਤੁਸੀਂ ਗੱਲਾਂ 'ਚ ਆ ਗਏ, ਬੜੇ ਆਉਣਗੇ। ਕੋਈ ਸਿੱਖੀ ਦਾ ਪ੍ਰਭਾਵ ਭਰਾਵਾ ਆਪਣੇ ਕੱਪੜੇ ਪਾ ਕੇ ਆਪਣੇ ਆਪ ਨੂੰ ਪੰਥਕ ਕਹੂਗਾ, ਆਪਾਂ ਕਹਿਣਗੇ ਇਹਨੂੰ ਵੀ ਮੌਕਾ ਦੇ ਦਿਓ।